ਤੇ ਜੋ ਵੀ ਭਗਵੰਤ ਮਾਨ ਦੀ ਸਰਕਾਰ ਨੇ ਰਾਤ ਜੋ ਵੀ ਸਾਡੇ ਆਗੂਆਂ ਨਾਲ ਤਸ਼ੱਦਦ ਕੀਤਾ ਵਾ, ਇਹ ਬਹੁਤ ਨਿੰਦਣਯੋਗ ਆ। ਇਹ ਸਰਕਾਰ ਨੂੰ ਅਸੀਂ ਕਿਤੇ ਤਿੱਖੇ ਸੰਘਰਸ਼ ਕਰਕੇ ਤੇ ਕਿਤੇ ਵੀ ਸਰਕਾਰ ਨੂੰ ਟੱਕਰ ਦੇ ਸਕਦੇ ਆ, ਕਿਉਂਕਿ ਸਰਕਾਰ ਜਿਹੜੀ ਆ ਬੜੀ ਹੈਵੀ ਹੋਈ ਸਾਡੇ ਤੇ ਆਉਂਦੀ ਆ। ਤੇ ਅਸੀਂ ਜਿਹੜੇ ਆ ਬੜੇ ਪਿੰਡਾਂ ਵਿੱਚ ਜਥੇਬੰਦਕ ਢਾਂਚੇ ਜਿਹੜੇ ਆ ਆਪਦੇ ਕਾਇਮ ਕਰਕੇ ਆਉਣ ਵਾਲੇ ਦਿਨਾਂ 'ਚ ਭਗਵੰਤ ਮਾਨ ਜਿਹੜਾ ਵਾ ਇਹਦੀ ਆਉਣ ਵਾਲੇ ਦਿਨਾਂ 'ਚ ਫੱਟੀ ਪੋਚ ਕੇ ਛੱਡਾਂਗੇ। ਇੰਨੀਆਂ ਗੱਲਾਂ ਕਹਿੰਦੇ ਹੋਏ ਖਿਮਾ ਦੀ ਜਾਚਕ, ਵਾਹਿਗੁਰੂ ਜੀ ਕਾ ਖਾਲਸਾ।
ਮੁਲਤਵੀ ਕੀਤਾ ਗਿਆ ਵਾ ਤੇ ਆਪਣਾ ਮੰਗ ਪੱਤਰ ਦੇ ਦਿੱਤਾ ਵਾ। ਜਿਹੜੇ ਬੰਦੇ ਸਾਡੇ ਦੋ ਇੱਥੇ ਤਰਨ ਤਾਰਨ ਦੇ ਫੜੇ, ਉਹ ਵੀ ਛਡਾ ਲਏ ਆ। ਦੂਜਿਆਂ ਦਾ ਜਿਹੜਾ ਵਾ ਗਾਂਹ ਸੂਬੇ ਦੇ ਕੋਰ ਕਮੇਟੀ ਦੀ ਮੀਟਿੰਗ ਲਾ ਕੇ ਤੇ ਵੱਡੇ ਐਕਸ਼ਨ ਦੇਵਾਂਗੇ।
ਤੇ ਮੁੱਖ ਮੰਤਰੀ ਸਾਹਿਬ ਕਹਿੰਦੇ ਨੇ ਕਿ ਜਿਹੜੇ ਕੇਂਦਰ ਸਰਕਾਰ ਜਿਹੜਾ ਉਹਨਾਂ ਦਾ ਐਕਸ਼ਨ ਆ, ਅਸੀਂ ਤਾਂ ਕਿਸਾਨਾਂ ਦੇ ਹੱਕ 'ਚ ਆ। ਕਿਵੇਂ, ਕੀ ਕਹਿਣਾ ਚਾਹੋਗੇ?
ਇਹਦਾ ਮਤਲਬ ਮੰਨ ਗਿਆ ਮੁੱਖ ਮੰਤਰੀ ਵੀ ਮੈਂ ਸੈਂਟਰ ਦੇ ਕਹੇ ਤੇ ਚੱਲਦਾ ਵਾਂ, ਮੈਂ ਆਪਣੇ 'ਚ, ਮੇਰੇ 'ਚ ਪਾਵਰ ਨਹੀਂ ਹੈਗੀ। ਜੇ ਇਹ 'ਚ ਪਾਵਰ ਹੁੰਦੀ, ਇਹਦੇ ਇਲਾਕੇ 'ਚ ਬੈਠੇ ਹਾਂ, ਜਿੱਦਣ ਸ਼ੁਭਕਰਨ ਸ਼ਹੀਦ ਹੋਇਆ ਸੀਗਾ, ਉਹਦੇ ਗੋਲੀ ਮਾਰਨ ਵਾਲੇ ਨੂੰ ਕਿਉਂ ਨਹੀਂ ਅਜੇ ਤਾਈਂ ਸਜ਼ਾ ਹੋਈ? ਸਾਰੇ ਅਹੁਦੇ ਛੱਡ ਕੇ ਆ ਜੇ ਇੱਥੇ, ਆ ਜੇ, ਜਥੇਬੰਦੀਆਂ ਆਪੇ ਆ ਜਾਣਗੀਆਂ, ਇਕੱਠੀਆਂ ਹੋ ਜਾਣਗੀਆਂ। ਅਹੁਦੇ ਤਾਂ ਛੱਡ ਲਾ ਪਹਿਲੋਂ। ਪਹਿਲੋਂ ਤੇ ਭੁੱਖ ਪਈ ਵੀ ਮੈਂ ਐਮਐਲਏ ਬਣਨਾ, ਮੈਂ ਆਪਣੇ ਕੈਬਨਿਟ ਮੰਤਰੀ ਬਣਨਾ, ਅਹੁਦੇ ਲੈਣੇ ਆ। ਹੁਣ ਬੜੀ ਛੇਤੀ ਆਂਹਦਾ ਮੈਂ ਇੱਥੇ ਬਹਿ ਜਾਊਂਗਾ। ਸਿਰਫ ਕੀ ਆ, ਆਪਣੀ ਖੱਲ ਬਚਾਉਣ ਡਏ ਆ, 27 ਦੀਆਂ ਬਚਾਉਣ ਡਏ ਆ, ਹੋਰ ਇਹਨਾਂ ਨੂੰ ਕਿਤੇ ਵੀ ਧਰਨੇ 'ਚ ਨਹੀਂ ਬਹਿ ਸਕਦੇ।
ਪੁਲਿਸ ਦੇ ਵੱਲੋਂ ਰਾਤੀ ਬਿਆਨ ਦਿੱਤਾ ਗਿਆ ਕਿ ਅਸੀਂ ਬੜੇ ਪਿਆਰ ਸਤਿਕਾਰ ਦੇ ਨਾਲ ਇਹ ਧਰਨਾ ਚੁੱਕਿਆ ਹੈ, ਪਰ ਕਿਸਾਨ ਕਹਿੰਦੇ ਸਮਾਨ ਵੀ ਟੁੱਟਾ ਹੈ। ਕੀ ਕਹਿਣਾ ਚਾਹੋਗੇ?
ਕੋਈ ਆਪਣੇ ਸ਼ਾਂਤੀ ਨਾਲ ਨਹੀਂ ਚੁਕਾਇਆ, ਸਭ ਕੁਝ ਕੀਤਾ ਇਹਨਾਂ, ਹਾਈਡਰੇ ਲਿਆਂਦੇ ਆ, ਜੇਸੀਬੀਆਂ ਲਿਆਂਦੀਆਂ। ਸਾਨੂੰ ਇਹ ਵੀ ਪਤਾ ਲੱਗਾ ਸੀ ਲੇਬਰ ਜਿਹੜੀ ਭੱਠਿਆਂ ਦੇ ਉਹ ਵੀ ਇਕੱਠੀ ਕੀਤੀ, ਡਾਂਗਾਂ ਦੀਆਂ ਟਰਾਲੀਆਂ ਵੀ ਭਰੀਆਂ ਸੀਗੀਆਂ। ਬਹੁਤ ਇਹਨਾਂ ਨੇ ਉੱਥੇ ਅਤਿਆਚਾਰ ਕੀਤਾ ਵਾ।
ਭਾਜਪਾ ਵਾਲੇ ਕਹਿੰਦੇ ਕਿ ਮੋਦੀ ਸਾਹਿਬ ਕਿਸਾਨਾਂ ਦੇ ਹੱਕਾਂ ਪ੍ਰਤੀ ਜਿਹੜੇ ਆ ਉਹ ਕਿਸਾਨਾਂ ਦੇ ਹਮਦਰਦ ਆ ਤੇ ਲੋਕ ਸਾਨੂੰ 27 'ਚ ਮੌਕਾ ਦੇਣਗੇ।
ਮੌਕਾ ਜਿਸ ਤਰ੍ਹਾਂ ਅੱਗੇ ਦਿੱਤਾ ਨਾ, ਜਿਹੜਾ ਕਹਿੰਦਾ 300 ਤੋਂ ਪਾਰ ਆ, ਤੇ ਕਿੰਨੀਆਂ ਤੇ ਰਹਿ ਗਿਆ? 240 ਤੇ। ਹੁਣ ਜਿਹੜਾ ਵਾ, ਹੁਣ 150 ਵੀ ਨਹੀਂ ਆਉਣੀ।
ਜੀ, ਅੱਜ ਕਿੰਨੀਆਂ ਜਥੇਬੰਦੀਆਂ ਇੱਥੇ ਜਿਹੜੀਆਂ ਸੀ ਮੌਜੂਦ ਸੀ ਤੇ ਇਸ ਧਰਨੇ ਦੇ ਵਿੱਚ ਜਿਹੜਾ ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਲੱਗਾ ਰਿਹਾ ਇਹ ਧਰਨਾ?
ਵੇਖੋ ਜੀ, ਅਸੀਂ 12 ਵਜੇ ਉੱਥੋਂ ਤੁਰੇ ਹਾਂ ਗੁਰਦੁਆਰਾ ਸਾਹਿਬ ਸੇਰੋਂ ਤੋਂ। ਹੁਣ ਇਹ ਮੁਲਤਵੀ ਹੋਇਆ, ਹੁਣ ਤਕਰੀਬਨ ਜਿਹੜਾ ਵਾ 4:30 ਹੋ ਚੱਲੇ ਆ ਤੇ ਉਦੋਂ ਦਾ ਅਸੀਂ ਇੱਥੇ ਬੈਠੇ ਹਾਂ।
ਜੀ, ਤੇ ਹੁਣ ਕਿਸਾਨਾਂ ਨੂੰ ਕੀ ਕਾਲ ਕੀਤੀ ਗਈ ਹੈ ਜਿਹੜੇ ਹੁਣ ਘਰ ਨੂੰ ਜਾਣ ਵਾਸਤੇ?
ਘਰ ਨੂੰ ਇਹੋ ਹੀ ਆ ਵੀ ਕਾਲ ਕੀਤੀ ਵੀ ਤਗੜੇ ਹੋ ਜਾਓ, ਆਪਣੀਆਂ ਤਿਆਰੀਆਂ ਕਰ ਲਓ, ਆਪਣਾ ਲੀੜਾ ਕੱਪੜਾ ਧੋ ਲਓ ਤੇ ਅਗਲੇ ਐਕਸ਼ਨ ਵਾਸਤੇ ਤਿਆਰ ਹੋ ਜਾਓ। ਕੋਈ ਨਹੀਂ, ਸਾਰਾ ਸਾਨੂੰ ਪਤਾ ਵਾ ਜੋ ਅਸੀਂ ਕਰਨਾ, ਜਦੋਂ ਮਰਜ਼ੀ ਪੁਲਿਸ ਆ ਜੇ, ਜਦੋਂ ਮਰਜ਼ੀ ਤਿਆਰ ਵਾਂ, ਠੀਕ ਨਹੀਂ? ਆਣ ਕੇ ਚੁੱਕ ਕੇ ਲੈ ਜਾਓ, ਛਡਾ ਲਾਂਗੇ, ਫੇਰ ਛਡਾ ਲਾਂਗੇ।
ਪੁਲਿਸ ਵੱਲੋਂ, ਪ੍ਰਸ਼ਾਸਨ ਵੱਲੋਂ ਕੋਈ ਭਰੋਸਾ ਦਵਾਇਆ ਗਿਆ ਜੀ?
ਹਾਂ, ਭਰੋਸਾ ਦਵਾਇਆ ਗਿਆ ਵਾ ਵੀ ਹੁਣ ਤੁਹਾਡੇ ਆਗੂਆਂ ਨੂੰ ਨਹੀਂ ਚੁੱਕਾਂਗੇ, ਪਰ ਅਸੀਂ ਇਹਨਾਂ ਤੇ ਯਕੀਨ ਨਹੀਂ ਕਰਦੇ, ਕਿਉਂਕਿ ਇਹ ਇੱਥੇ ਦੇ ਮੁੱਖ ਮੰਤਰੀ, ਪ੍ਰਧਾਨ ਮੰਤਰੀ ਝੂਠ ਬੋਲ ਜਾਂਦਾ ਵਾ। ਜਿਹੜੇ ਦਿੱਲੀਓਂ ਕੈਬਨਿਟ ਮੰਤਰੀ ਆਏ, ਖੇਤੀਬਾੜੀ ਮੰਤਰੀ ਆਏ ਸੀ, ਉਹ ਵੀ ਮੀਟਿੰਗ ਕਹਿੰਦੇ ਸੀ ਕੋਈ ਐਕਸ਼ਨ ਨਹੀਂ ਕਰਨਾ। ਮੁੜ ਕੇ ਮੀਟਿੰਗ ਕਰਕੇ, ਅਗਲੀ ਮੀਟਿੰਗ ਤੈਅ ਕਰਕੇ ਫੇਰ ਆਗੂ ਸਾਡੇ ਚੁੱਕ ਲਏ, ਫੇਰ ਖਨੌਰੀ ਦੇ ਸਿੰਘੂ ਬਾਰਡਰ ਤੇ ਫੇਰ ਹਮਲਾ ਕਰਤਾ। ਕੀ ਇਹਨਾਂ ਤੇ ਅਸੀਂ ਯਕੀਨ ਕਰਾਂਗੇ? ਡਰ ਹੀ ਉਹਨਾਂ ਨੂੰ ਵੀ ਅਸੀਂ ਕੱਲ੍ਹ ਇਹਨਾਂ ਨੂੰ ਕੁੱਟਿਆ ਵਾ, ਇਹਨਾਂ ਦਾ ਧਰਨਾ ਛੇੜਿਆ ਸਿੰਘੂ ਤੇ ਖਨੌਰੀ ਬਾਰਡਰ ਤੋਂ, ਇਹ ਪਤਾ ਨਹੀਂ ਇਕੱਠੇ ਹੋ ਕੇ ਇਹਨਾਂ ਕੀ ਕਰ ਦੇਣਾ ਯਾਰ, ਅਸੀਂ ਕਰ ਕੀ ਦੇਣਾ ਵਾ।
ਅਸੀਂ ਮੰਗਾਂ ਹੀ ਆਪਣੀਆਂ ਮਨਾਉਣੀਆਂ ਵਾ, ਨਾ ਮੰਨਣਗੇ ਡੀਸੀ ਨੂੰ ਅੰਦਰ ਦੇ ਦਾਂਗੇ, ਹੋਰ ਅਸੀਂ ਵੱਡਾ ਕੰਮ ਕਰਨਾ ਜਾਂ ਕੋਈ ਰੋਡ ਘੇਰ ਲਾਂਗੇ। ਆਪਣੀਆਂ ਮੰਗਾਂ ਮਨਾਉਣ ਵਾਸਤੇ ਅਸੀਂ ਕਹਿੰਦੇ ਸ਼ਾਂਤਮਈ ਮੰਨ ਲਿਆ ਕਰੋ, ਨਾ ਸਾਰੇ ਅਸੀਂ ਪਰੇਸ਼ਾਨ ਹੋਈਏ, ਨਾ ਤੁਸੀਂ ਪਰੇਸ਼ਾਨ ਹੋ।
ਅਗਲਾ ਐਕਸ਼ਨ ਕੀ ਹੈ ਤੁਹਾਡਾ?
ਉਹ ਦੱਸ ਦਾਂਗੇ ਟਾਈਮ ਦੇ ਟਾਈਮ, ਮੀਟਿੰਗ ਕੱਢ ਕੇ ਨਾ। ਨਹੀਂ, ਅਜੇ ਨਾ ਹੀ ਕਰੀਏ, ਫੇਰ ਐਵੇਂ ਵਿਚਾਰੇ ਐਵੇਂ ਮਰਦੇ ਫਿਰਨਗੇ, ਤਿਆਰੀ ਕਰਨਗੇ, ਅਜੇ ਇਹਨਾਂ ਨੂੰ ਰੈਸਟ ਕਰ ਲੈਣ ਦੀ। ਬਹੁਤ ਝੂਠ ਬੋਲਦਾ, ਬਹੁਤ ਝੂਠ ਬੋਲਦਾ। ਅੱਗੇ ਕਹਿੰਦਾ ਸੀਗਾ ਵੀ ਆਜੋ ਕਿਸਾਨੋ, ਖਾਲੀ ਹੱਥ ਆਜੋ, ਲੰਘ ਜਾਓ। ਤੇ ਜਿੱਦਣ ਅਸੀਂ 111 ਦਾ ਜਥਾ ਲੈ ਕੇ ਜਾਣ ਡਿਆ, ਫੇਰ ਸਾਡੇ ਬੰਬ ਇਹਨੇ ਮਰਾ ਤੇ, ਫੇਰ ਇਹਨੇ ਗੋਲੀਆਂ ਸਾਡੇ ਤੇ ਚਲਾਤੀਆਂ। ਬਿਲਕੁਲ ਝੂਠੇ ਆ। ਜਿਹੜਾ ਮੁੱਖ ਮੰਤਰੀ ਬਦਲੇ ਸੀ ਨਾ, ਕੈਪਟਨ ਸੀਗਾ, ਉਹਨੇ ਆਹ ਕੰਮ ਨਹੀਂ ਕਰਾਏ ਜਿਹੜੇ ਇਹਨੇ ਕੱਲ੍ਹ ਕਰਾਤੇ ਆ, ਇਹ ਚ ਵਾਧਾ ਕੀਤਾ ਇਹਨੇ।
ਜੀ, ਇਹਦੇ ਵਿੱਚ ਤੁਸੀਂ ਪੰਜਾਬ ਸਰਕਾਰ ਨੂੰ ਕਸੂਰਵਾਰ ਮੰਨਦੇ ਹੋ?
ਸਾਰਾ ਯਾਰ ਕਸੂਰ ਹੀ ਇਹਦਾ ਵਾ। ਅਸੀਂ ਤਾਂ ਗਾਂਹ ਨੂੰ ਜਾਣਾ ਸੀ, ਇਹਨੇ ਦੇ ਵਿੱਚੋਂ ਹੀ ਪੰਗਾ ਲੈ ਲਿਆ ਵਾ। ਠੀਕ ਨੀ? ਅਸੀਂ ਤੇ ਇਹਨੂੰ ਛੇੜਦੇ ਨਹੀਂ, ਇਹਨੇ ਜਾਣ ਕੇ ਪੰਗਾ ਲੈ ਲਿਆ ਸਾਡੇ ਨਾਲ। ਅਸੀਂ ਤੇ ਚਾਹ ਚਲੇ ਜਾਣਾ ਸੀਗਾ, ਆਪਣੇ ਦਿੱਲੀ ਚਲੇ ਜਾਣਾ ਸੀ। ਅਸੀਂ ਤੇ ਮੋਦੀ ਨਾਲ ਹੀ ਆ ਸਾਡਾ, ਇਹ ਵਿੱਚੋਂ ਹੀ ਵਿੱਚ ਆਣ ਫਸਿਆ।
ਕਹਿੰਦੇ ਵੀ ਧਰਨਿਆਂ ਨਾਲ ਪੰਜਾਬ ਦਾ ਨੁਕਸਾਨ ਹੁੰਦਾ, ਇਸ ਲਈ ਰੋਕੇ ਗਏ।
ਹਾਂ, ਜਿੱਦਣ ਇਹ ਲਾਉਂਦਾ, ਜਿੱਦਣ ਕੇਜਰੀਵਾਲ ਲਾਉਂਦਾ ਸੀ, ਉਦਣ ਨੁਕਸਾਨ ਨਹੀਂ ਹੁੰਦਾ। ਉਦਣ ਪਾਰਟੀ ਖੜ੍ਹੀ ਕਰਨੀ ਸੀ ਨਾ, ਉਦਣ ਐਮਐਲਏ ਬਣਨਾ, ਮੁੱਖ ਮੰਤਰੀ ਬਣਨਾ ਸੀਗਾ, ਉਦਣ ਤਾਂ ਚੰਗੇ ਧਰਨੇ ਨੂੰ ਲੱਗਦੇ ਸੀਗੇ।
ਬਹੁਤ ਬਹੁਤ ਧੰਨਵਾਦ ਸਰ।
ਧੰਨਵਾਦ ਜੀ।